ਜਿਹੜੀ ਵੱਡਾ ਡਰਾਬੈਕ ਆ ਅਦਾਲਤਾਂ 'ਚ, ਲੱਗਦਾ ਨਹੀਂ ਵੀ ਉਹ ਇਹ ਹੈ ਵੀ ਅ, ਅਦਾਲਤਾਂ ਆਮ ਲੋਕਾਂ ਦੀ ਭਾਸ਼ਾ 'ਚ ਫੈਸਲੇ ਨਹੀਂ ਕਰਦੀਆਂ, ਆਮ ਲੋਕਾਂ ਦੀ ਭਾਸ਼ਾ 'ਚ ਸੁਣਵਾਈ ਨਹੀਂ ਹੁੰਦੀ, ਨਾ ਵਕੀਲ ਬੋਲੇ ਆਮ ਲੋਕਾਂ ਦੀ ਭਾਸ਼ਾ 'ਚ, ਨਾ ਜੱਜ ਬੋਲੇ, ਤੇ ਜਿਹੜਾ ਮੁਲਜ਼ਮ ਹੈ ਜਾਂ ਕੰਪਲੇਨੈਂਟ ਹੈ ਉਹਨੂੰ ਤੇ ਉਸ ਭਾਸ਼ਾ ਦੀ ਸਮਝ ਨਹੀਂ ਆਉਂਦੀ।
ਹਾਂਜੀ। ਹਾਂਜੀ। ਸਾਹਿਬ ਬਹਾਦਰ, ਤੁਸੀਂ ਬਹੁਤ ਹੀ ਦਿਲ ਨੂੰ ਛੂਹਣ ਵਾਲੀ ਗੱਲ ਕੀਤੀ ਹੈ। ਇਹ ਬਾਕੀ ਦੱਸਣ ਦੀ ਲੋੜ ਹੈ। ਮੈਂ ਕਹਿੰਦਾ ਜਿਸ ਪ੍ਰਦੇਸ਼ ਦੇ ਵਿੱਚ ਤੁਸੀਂ ਜੱਜ ਹੋ, ਅਫਸਰ ਹੋ, ਜਿੰਨਾ ਚਿਰ ਉੱਥੋਂ ਦੇ ਮੈਜੋਰਟੀ ਲੋਕਾਂ ਨੂੰ ਉਸ ਭਾਸ਼ਾ ਵਿੱਚ ਤੁਸੀਂ ਗੱਲ ਨਹੀਂ ਕਰੋਗੇ ਤਾਂ ਇਨਸਾਫ ਕੋਸੋਂ ਦੂਰ ਹੋ ਜਾਊਗਾ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਜੱਜ ਹੈ। ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ, ਸਾਡੇ ਕੋਲੇ ਜਿਹੜੇ ਜ਼ਿਆਦਾ ਪੇਂਡੂ ਲੋਕ ਆਉਂਦੇ ਨੇ ਫੈਸਲੇ ਕਰਾਉਣ, ਅਸੀਂ ਜੇ ਹੁਣ ਫਰਜ਼ ਕਰੋ ਟੈਕਨੀਕਲ ਸ਼ਬਦ ਬੋਲਾਂਗੇ ਇੰਗਲਿਸ਼ ਦੇ, ਰੈਸ ਇਪਸਾ ਲੋਕਿਟਰ, ਮੇਨਟੇਨੇਬਿਲਿਟੀ, ਸਸਟੇਨੇਬਿਲਿਟੀ, ਇਹੋ ਜਿਹੀਆਂ ਗੱਲਾਂ ਕਰਾਂਗੇ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਨਹੀਂ।
ਜੀ ਜੀ, ਜੀ, ਜੀ।
ਇੱਕ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਇੱਕ ਕਲਾਇੰਟ ਤੇ ਜੱਜ ਦੇ ਵਿਚਕਾਰ ਇੱਕ ਦੀਵਾਰ ਜਿਹੀ ਬਣ ਜਾਂਦੀ, ਉਹ ਪਾਰ ਹੀ ਨਹੀਂ ਹੁੰਦੀ। ਸਾਨੂੰ ਚਾਹੀਦਾ ਹੈ ਕਿ ਅਸੀਂ ਕੁਛ ਟਾਈਮ ਉਹਦੀ ਗੱਲ ਸੁਣੀਏ ਕਲਾਇੰਟ ਦੀ, ਸਿੱਧੀ ਉਸੇ ਭਾਸ਼ਾ 'ਚ। ਸਾਨੂੰ ਇਸ ਕਰਕੇ ਮੈਨੂੰ ਮਾਣ ਹੈ ਕਿ ਮੈਨੂੰ ਪੰਜਾਬੀ ਬਹੁਤ ਬਖੂਬੀ ਆਉਂਦੀ ਹੈ। ਮੈਂ ਪੰਜਾਬ ਦਾ ਪੜ੍ਹਿਆ, ਇੱਕ ਪਿੰਡ ਦੇ ਵਿੱਚ ਪੈਦਾ ਹੋਇਆ। ਜੇ ਸਾਨੂੰ ਪੰਜਾਬੀ ਨਹੀਂ ਆਉਂਦੀ, ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ, ਤਾਂ ਅਸੀਂ ਸ਼ਾਇਦ ਬਣਦਾ ਇਨਸਾਫ ਨਹੀਂ ਕਰ ਸਕਦੇ। ਉਹਨੂੰ ਪਤਾ ਨਹੀਂ ਲੱਗਦਾ। ਸਾਡੇ ਸਮਾਜ ਦੇ ਵਿੱਚ, ਸਾਡੀਆਂ ਕਚਹਿਰੀਆਂ ਦੇ ਵਿੱਚ ਵਕੀਲ, ਮੁਨਸ਼ੀ, ਜੱਜ, ਸਟਾਫ, ਸਾਰਿਆਂ ਦਾ ਆਪਣਾ ਆਪਣਾ ਰੋਲ ਹੈ, ਪਰ ਰੋਲ ਕਿਹਦੇ ਵਾਸਤੇ ਕਰਦੇ ਹਾਂ ਅਸੀਂ? ਆਮ ਮ- ਜਿਹੜੇ ਲੋਕ ਸਾਡੀ ਕਚਹਿਰੀ ਦੇ ਵਿੱਚ ਇਨਸਾਫ ਲੈਣ ਆਉਂਦੇ ਨੇ, ਉਹਨਾਂ ਦੀ ਭਾਸ਼ਾ 'ਚ ਸਾਨੂੰ ਗੱਲ ਕਰਨੀ ਚਾਹੀਦੀ ਹੈ।
ਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੱਟ ਜਿਵੇਂ ਹੈਗਾ, ਉਹਨੂੰ ਅਸੀਂ ਇੰਗਲਿਸ਼ 'ਚ ਰਿਜ ਕਹੀ ਚੱਲਣਾ, ਉਹਨੂੰ ਸਮਝ ਹੀ ਨਹੀਂ ਆਉਣੀ। ਵੱਟ ਇੱਕ ਤਾਂ ਹੁੰਦੀ ਹੈ, ਵੱਟ ਦੇ 'ਚ ਫਰਕ ਹੋਣਾ ਜਾਂਦਾ। ਇੱਕ ਤਾਂ ਹੁੰਦੀ ਹੈ ਵੱਟ ਜਿਹੜੀ ਖੇਤ 'ਚ ਰਿਜ ਹੁੰਦੀ ਹੈ, ਇੱਕ ਵੱਟ ਕੇ ਮਾਰਨਾ ਹੈ, ਇੱਕ ਵੱਟ ਅ, ਆਉਣਾ, ਗਰਮੀ ਹੋਣੀ।
ਜੀ।
ਮਤਲਬ ਜਿੰਨਾ ਚਿਰ ਤੁਹਾਨੂੰ ਭਾਸ਼ਾ ਦਾ ਗਿਆਨ ਨਹੀਂ। ਹੁਣ ਸਾਨੂੰ ਹੈ, ਅਸੀਂ ਇੰਗਲਿਸ਼ 'ਚ ਵੀ ਗੱਲ ਕਰ ਸਕਦੇ ਹਾਂ, ਹਿੰਦੀ, ਪੰਜਾਬੀ, ਉਰਦੂ, ਪਰਸ਼ੀਅਨ ਸਾਰਾ ਮੈਨੂੰ ਆਉਂਦੀ ਹੈ, ਪਰ ਮੈਂ ਉਸ ਦੀ ਪੀੜਾ ਸਮਝਦਾ ਜਦੋਂ ਕੋਈ ਅਨਪੜ੍ਹ ਬੰਦਾ ਆਉਂਦਾ ਤਾਂ ਮੈਂ ਉਹਦੀ ਭਾਸ਼ਾ 'ਚ ਗੱਲ ਕਰਦਾ ਤਾਂ ਉਹਨੂੰ ਸਕੂਨ ਮਿਲਦਾ, ਇਨਸਾਫ ਮਿਲਦਾ। ਇਸ ਕਰਕੇ ਸਾਨੂੰ ਲੋਕਾਂ ਨਾਲ ਪੰਜਾਬੀ ਭਾਸ਼ਾ 'ਚ ਗੱਲ ਕਰਨੀ ਚਾਹੀਦੀ ਹੈ, ਉਹਨਾਂ ਦੀ ਵਿਅਥਾ ਸੁਣਨੀ ਚਾਹੀਦੀ।